ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਦੀ ਆਪਣੀ ਜੌਬ ਅਪਡੇਟ ਰਹਿਣ ਵਾਲੀ ਹੈ ਜੀ ਕਾਮਨ ਰਿਕਰੂਟਮੈਂਟ ਐਗਜ਼ਾਮੀਨੇਸ਼ਨ, ਜੋ ਕਿ ਏਮਸ ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਹੈ, ਜਿਸ ਦੇ ਵਿੱਚ ਕਿ ਏਮਸ ਵੱਲੋਂ ਅਲੱਗ-ਅਲੱਗ ਕੈਟਾਗਰੀ ਦੀਆਂ ਵੈਕੈਂਸੀਆਂ ਦੀ ਅਨਾਉਂਸਮੈਂਟ ਹੋਈ ਹੈ। ਟੋਟਲ ਤੇਈ ਸੌ ਪਲੱਸ ਵੈਕੈਂਸੀਆਂ ਦੀ ਅਨਾਉਂਸਮੈਂਟ ਕੀਤੀ ਗਈ ਹੈ, ਜਿਸ ਬਾਰੇ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਕੋਈ ਵੀ ਜੌਬ ਅਪਡੇਟ ਦਾ ਨੋਟੀਫਿਕੇਸ਼ਨ ਤੁਹਾਡੇ ਤੋਂ ਮਿਸ ਨਾ ਹੋਵੇ। ਤੇ ਜੇ ਤੁਸੀਂ ਸਾਡੇ ਤੋਂ ਇਸ ਫਾਰਮ ਨੂੰ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਥੱਲੇ ਦਿੱਤੇ ਹੋਏ WhatsApp number ਤੇ ਆਪਣੀ ਪੀ ਡੀ ਐਫ ਭੇਜ ਕੇ ਸਾਨੂੰ ਆਪਣੇ ਡਾਕੂਮੈਂਟ ਭੇਜ ਸਕਦੇ ਹੋ ਤੇ ਅਸੀਂ ਤੁਹਾਡੇ ਫਾਰਮ ਅਪਲਾਈ ਕਰ ਦੇਵਾਂਗੇ। ਅਪਲਾਈ ਕਰਨ ਵਾਸਤੇ ਲਾਸਟ ਡੇਟ ਰਹਿਣ ਵਾਲੀ ਹੈ ਜੀ ਇਕੱਤੀ ਜੁਲਾਈ। ਅਪਲਾਈ ਕਰਨ ਦੀ ਲਾਸਟ ਡੇਟ ਇਸ ਵਿੱਚ ਰਹਿਣ ਵਾਲੀ ਹੈ। ਬਾਰਾਂ ਸੱਤ ਦੋ ਹਜ਼ਾਰ ਪੱਚੀ ਤੋਂ ਐਪਲੀਕੇਸ਼ਨ ਦੀ ਆਨਲਾਈਨ ਸਟਾਰਟ ਹੈ ਤੇ ਇਸ ਦਾ ਕੰਪਿਊਟਰ ਬੇਸਡ ਟੈਸਟ ਜੋ ਰਹਿਣ ਵਾਲਾ ਜੀ ਪੱਚੀ ਅਤੇ ਛੱਬੀ ਅਗਸਤ ਨੂੰ ਕੰਪਿਊਟਰ ਬੇਸਡ ਟੈਸਟ ਹੋ ਜਾਣਾ ਹੈ, ਜਿਹਦੇ ਵਿੱਚ ਕਿ ਏਮਸ ਬਠਿੰਡਾ ਦੀਆਂ ਵੈਕੈਂਸੀਆਂ ਇਸ ਵਿੱਚ ਅਨਾਉਂਸਮੈਂਟ ਕੀਤੀਆਂ ਗਈਆਂ। ਆਪਾਂ ਸਿਰਫ ਅੱਜ ਅਲੱਗ-ਅਲੱਗ ਵੈਕੈਂਸੀਆਂ ਹੈਗੀਆਂ, ਇਹਦੇ ਵਿੱਚ ਹਰ ਏਮਸ ਦੀ ਵੈਕੈਂਸੀ ਵੀ ਹੈ ਤੇ ਦੂਜੀ ਜੋ ਸੈਂਟਰ ਗੌਰਮੈਂਟ ਬੋਡੀ ਦੀਆਂ ਉਹਨਾਂ ਦੀ ਹੈ, ਪਰ ਆਪਾਂ ਅੱਜ ਸਿਰਫ ਇਸ ਵਿੱਚ ਏਮਸ ਬਠਿੰਡਾ ਦੀਆਂ ਵੈਕੈਂਸੀਆਂ ਦੀ ਗੱਲ ਕਰਾਂਗੇ। ਜੋ ਕੈਂਡੀਡੇਟਸ ਵਿੱਚ ਐਕਸਪੀਰੀਅੰਸ ਸਰਟੀਫਿਕੇਟ ਲੱਗਣ ਵਾਲਾ, ਉਸ ਦੇ ਵਿੱਚ ਐਕਸਪੀਰੀਅੰਸ ਸਰਟੀਫਿਕੇਟ ਦੇ ਵਿੱਚ ਤੁਹਾਡਾ ਸਾਫ਼-ਸਾਫ਼ ਮੈਂਸ਼ਨ ਹੋਣਾ ਚਾਹੀਦਾ ਤੁਸੀਂ ਕਿੰਨੀ ਤਰੀਕ ਤੋਂ ਲੈ ਕੇ ਕਿਹੜੇ ਸਾਲ, ਕਿਹੜੇ ਮੰਥ ਦੇ ਵਿੱਚ ਸ਼ੁਰੂ ਕੀਤੀ ਸੀ ਡੇਟ ਤੋਂ ਤੇ ਕਦੋਂ ਕੀਤੀ ਸੀ, ਕਦੋਂ ਤੁਹਾਡੀ ਤੱਕ ਤੁਸੀਂ ਜੋਬ ਕੀਤੀ ਆ, ਬੇਸਿਕ ਕਿੰਨੀ ਸੀ ਜਾਂ ਕੰਸੋਲੀਡੇਟ ਪੇਮੈਂਟ ਕਿੰਨੀ ਦਿੱਤੀ ਜਾ ਰਹੀ ਸੀ। ਤੁਸੀਂ ਉਸੇ ਹਿਸਾਬ ਨਾਲ ਪੂਰਾ ਇਸ ਵਿੱਚ ਐਕਸਪੀਰੀਅੰਸ ਸਰਟੀਫਿਕੇਟ 'ਚ ਲਿਖਣਾ ਜ਼ਰੂਰੀ ਹੈ। ਏਜ ਰਿਲੈਕਸੇਸ਼ਨ ਜੋ ਤੁਹਾਡੀ ਹੈ, ਉਹ ਗੌਰਮੈਂਟ ਰੂਲ ਦੇ ਹਿਸਾਬ ਨਾਲ ਰਹਿਣ ਵਾਲੀ ਹੈ, ਜਿਵੇਂ ਕਿ ਐਸ ਸੀ ਐਸ ਟੀ ਨੂੰ ਪੰਜ ਸਾਲ, ਓ ਬੀ ਸੀ ਨੂੰ ਤਿੰਨ ਸਾਲ ਦੀ ਏਜ ਰਿਲੈਕਸੇਸ਼ਨ ਮਿਲਣ ਵਾਲੀ ਹੈ। ਪੀ ਡਬਲਿਊ ਡੀ ਕੈਂਡੀਡੇਟਸ ਨੂੰ ਦਸ ਸਾਲ ਦੀ ਏਜ ਰਿਲੈਕਸੇਸ਼ਨ ਰਹਿਣ ਵਾਲੀ ਹੈ। ਐਜੂਕੇਸ਼ਨ ਕੁਆਲੀਫਿਕੇਸ਼ਨ ਤੇ ਤੁਹਾਡੀ ਏਜ ਲਿਮਟ ਜੋ ਕਿ ਇਕੱਤੀ ਸੱਤ ਦੋ ਹਜ਼ਾਰ ਪੱਚੀ ਤੱਕ ਤੁਹਾਡੇ ਡਾਕੂਮੈਂਟ ਵੀ ਤੇ ਤੁਹਾਡੀ ਏਜ ਪੂਰੀ ਇਸੇ ਵਿੱਚ ਇਕੱਤੀ ਜੁਲਾਈ ਤੱਕ ਆਉਣੀ ਚਾਹੀਦੀ ਹੈ। ਐਪਲੀਕੇਸ਼ਨ ਫੀਸ ਇਸ ਵਿੱਚ ਰਹਿਣ ਵਾਲੀ ਜੀ ਜਨਰਲ ਅਤੇ ਓ ਬੀ ਸੀ ਕੈਂਡੀਡੇਟਸ ਦੀ ਤਿੰਨ ਹਜ਼ਾਰ ਰੁਪਿਆ, ਐਸ ਸੀ ਐਸ ਟੀ ਤੇ ਈ ਡਬਲਿਊ ਐਸ ਦੀ ਚੌਵੀ ਸੌ ਰੁਪਿਆ ਐਪਲੀਕੇਸ਼ਨ ਫੀਸ ਰਹਿਣ ਵਾਲੀ ਹੈ। ਪੀ ਡਬਲਿਊ ਡੀ ਕੈਂਡੀਡੇਟਸ ਦੀ ਕੋਈ ਵੀ ਫੀਸ ਨਹੀਂ ਲੱਗਣ ਵਾਲੀ ਤੇ S C S T candidates ਦੀ ਜੋ ਫੀਸ ਆ, ਉਹ ਰਿਫੰਡ ਹੋ ਜਾਏਗੀ। ਜਿਸ ਦਿਨ ਉਹਨਾਂ ਨੇ ਜਿਹੜੇ ਅਕਾਊਂਟ 'ਚੋਂ ਟ੍ਰਾਂਸਫਰ ਕੀਤੇ ਹੋਣਗੇ, ਅਕਾਊਂਟ ਉਸੇ 'ਚ ਵਾਪਸ ਰਿਫੰਡਡ ਹੋ ਜਾਣਗੇ, ਜਦੋਂ ਕਿ ਡਾਕੂਮੈਂਟ ਤੁਹਾਡਾ ਇਹਦਾ ਰਿਜ਼ਲਟ ਡਿਕਲੇਅਰ ਕੀਤਾ ਗਿਆ। ਕੰਪਿਊਟਰ ਬੇਸਡ ਟੈਸਟ ਇਸ ਵਿੱਚ ਤੁਹਾਡਾ ਹੋਣਾ ਜੀ ਨੱਬੇ ਮਿੰਟ ਦਾ ਟੈਸਟ ਰਹੂਗਾ, ਸੌ ਮਾਰਕਸ, ਸੌ ਕੁਐਸਚਨ ਹੋਣਗੇ, ਚਾਲੀ ਚਾਰ ਸੌ ਮਾਰਕਸ ਦਾ ਕੁਐਸਚਨ ਪੇਪਰ ਹੋਣਾ, ਚਾਰ ਮਾਰਕਸ ਹੋਣਗੇ। ਤੇ ਜਿਨ੍ਹਾਂ ਦਾ ਸਕਿੱਲ ਟੈਸਟ ਹੋਣਾ, ਉਹਦੇ ਵੀ ਵੀਹ ਐਮ, ਜਿਹਦੇ ਵਿੱਚ ਕਿ ਵੀਹ ਐਮ ਸੀ ਕਿਊ ਤੁਹਾਡੇ ਜਨਰਲ ਨੌਲੇਜ, ਐਪਟੀਟਿਊਡ ਨੌਲੇਜ ਤੇ ਕੰਪਿਊਟਰ ਦੇ ਹੋਣਗੇ ਤੇ ਅੱਸੀ ਮਾਰਕਸ ਕੁਐਸਚਨ ਜੋ ਹੈ ਤੁਹਾਡਾ ਜਿਹੜੇ ਟ੍ਰੇਡ ਵਾਸਤੇ ਤੁਸੀਂ ਅਪਲਾਈ ਕਰ ਰਹੇ ਹੋ, ਉਸ ਟ੍ਰੇਡ ਦੇ ਕੁਐਸਚਨ ਇਸ ਵਿੱਚ ਪੁੱਛੇ ਜਾਣਗੇ।
ਕੁਐਸਚਨ ਦੇ ਚਾਰ ਮਾਰਕਸ ਹੋਣਗੇ ਇੱਕ ਕੁਐਸਚਨ ਦੇ ਤੇ ਨੈਗੇਟਿਵ ਮਾਰਕਿੰਗ ਤੁਹਾਡੀ ਇਸ ਵਿੱਚ ਇੱਕ ਬਟਾ ਚਾਰ ਨੈਗੇਟਿਵ ਮਾਰਕਿੰਗ ਰਹਿਣ ਵਾਲੀ ਹੈ। ਕੁਆਲੀਫਾਈਂਗ ਮਾਰਕਸ ਚਾਲੀ ਪਰਸੈਂਟ ਜਨਰਲ ਕੈਟਾਗਰੀ ਤੇ ਈ ਡਬਲਯੂ ਐਸ ਨੂੰ, ਪੈਂਤੀ ਪਰਸੈਂਟ ਓ ਬੀ ਸੀ ਤੇ ਐਸ ਸੀ ਐਸ ਟੀ ਨੂੰ ਤੀਹ ਪਰਸੈਂਟ ਦੀ ਕੁਆਲੀਫਾਈਂਗ ਮਾਰਕਸ ਲੈਣੇ ਜ਼ਰੂਰੀ ਹੋਣਗੇ। ਵੈਕੈਂਸੀਆਂ ਦੀ ਅਨਾਉਂਸਮੈਂਟ ਇਸ ਵਿੱਚ ਜੋ ਕੀਤੀ ਗਈ ਜੀ, ਅਸਿਸਟੈਂਟ ਡਾਈਟੀਸ਼ੀਅਨ ਦੀ ਆ, ਜੂਨੀਅਰ ਐਡਮਿਨਿਸਟ੍ਰੇਟਿਵ ਕਲਰਕ ਦੀ ਵੈਕੈਂਸੀ ਹੈ, ਐਡਮਿਨਿਸਟ੍ਰੇਟਿਵ ਅਫਸਰ ਦੀ, assistant engineer, junior engineer, gas pump operator, manifold gas supervisor, assistant laundry supervisor, operation theatre assistant ਦੀਆਂ ਵੈਕੈਂਸੀਆਂ, ਫਾਰਮਾਸਿਸਟ ਦੀਆਂ, nursing officer, mechanic operator, lift operator ਦੀਆਂ, ਸੀ ਐਸ ਐਸ ਡੀ ਟੈਕਨੀਸ਼ੀਅਨ ਦੀਆਂ, ਮਲਟੀ ਟਾਸਕ ਸਟਾਫ ਦੀਆਂ, nursing assistant, nursing office attendant ਦੀਆਂ ਵੈਕੈਂਸੀਆਂ, ਲੈਬ ਅਟੈਂਡੈਂਟ ਦੀਆਂ, ਲੈਬੋਰਟਰੀ ਟੈਕਨੀਸ਼ੀਅਨ, ਟੈਲੀਫੋਨ ਆਪਰੇਟਰ, ਇਸੇ ਤਰ੍ਹਾਂ ਦੀਆਂ ਵੈਕੈਂਸੀਆਂ ਪੂਰੀਆਂ, ਮਤਲਬ ਜੋ ਵੀ ਲਾਈਫ ਗਾਰਡ, ਫਿਜ਼ੀਓਥੈਰੇਪਿਸਟ ਦੀਆਂ ਸਾਰੀਆਂ ਵੈਕੈਂਸੀਆਂ ਇਸ ਵਿੱਚ ਅਨਾਉਂਸਮੈਂਟ ਕੀਤੀਆਂ ਗਈਆਂ। ਜੂਨੀਅਰ ਵਾਰਡਨ ਦੀਆਂ, ਹਾਊਸਕੀਪਰ ਦੀਆਂ, P A, A N M, senior nursing officer, biomedical engineer, tailor grade, E C G technician, junior physiotherapist, assistant biochemist, respiratory laboratory assistant ਦੀਆਂ ਵੈਕੈਂ ਵੈਕੈਂਸੀਆਂ ਰਹਿਣ ਵਾਲੀਆਂ। ਜੇ ਕੋਈ ਤੁਹਾਨੂੰ ਇਸ ਬਾਰੇ ਇਨਕੁਆਇਰੀ ਕਰਨੀ ਹੈ ਤਾਂ ਤੁਸੀਂ ਇਹਨਾਂ ਦੇ ਟੋਲ ਫ੍ਰੀ ਨੰਬਰ ਦੇ ਉੱਤੇ ਇਨਕੁਆਇਰੀ ਕਰ ਸਕਦੇ ਹੋ ਉੱਥੇ, ਜਾਂ ਫਿਰ ਏਮਸ ਦੀ ਵੈਬਸਾਈਟ 'ਤੇ ਜਾ ਕੇ ਰੇਜ਼ ਇਨਕੁਆਇਰੀ ਕਰਕੇ ਤੁਸੀਂ ਪਤਾ ਕਰ ਸਕਦੇ ਹੋ। ਸਭ ਤੋਂ ਪਹਿਲਾਂ ਵੈਕੈਂਸੀ ਜੋ ਰਹਿਣ ਵਾਲੀ ਜੀ ਏਮਸ ਬਠਿੰਡਾ ਦੀ, ਕੈਂਡੀਡੇਟ ਦੀ ਏਜ ਪੈਂਤੀ ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ। ਅਸਿਸਟੈਂਟ ਡਾਈਟੀਸ਼ੀਅਨ ਦੀ, ਕੈਂਡੀਡੇਟ ਐਮਐਸਸੀ ਫੂਡ ਨਿਊਟ੍ਰੀਸ਼ਨ ਤੇ ਦੋ ਸਾਲ ਦਾ ਐਕਸਪੀਰੀਅੰਸ ਕੈਂਡੀਡੇਟ ਕੋਲੇ ਹੋਣਾ ਚਾਹੀਦਾ। ਉਸ ਤੋਂ ਬਾਅਦ ਵੈਕੈਂਸੀ ਹੈ ਜੀ ਅਸਿਸਟੈਂਟ ਇੰਜੀਨੀਅਰ ਸਿਵਲ ਦੀ ਹੈ, ਪੈਂਤੀ ਸਾਲ ਤੱਕ ਦੀ ਏਜ ਲਿਮਟ ਤੇ ਗ੍ਰੈਜੂਏਟ ਸਿਵਲ ਇੰਜੀਨੀਅਰ ਵਿੱਚ ਹੋਣਾ ਚਾਹੀਦਾ ਤੇ ਪੰਜ ਸਾਲ ਦਾ experience design and engineering civil project ਦੇ ਵਿੱਚ ਕੈਂਡੀਡੇਟ ਕੋਲੇ ਹੋਣਾ ਚਾਹੀਦਾ। ਜੂਨੀਅਰ ਇੰਜੀਨੀਅਰ ਬਠਿੰਡਾ ਵਿਖੇ ਦੀਆਂ ਵੈਕੈਂਸੀਆਂ, ਏਜ ਲਿਮਟ ਤੀਹ ਸਾਲ, ਗ੍ਰੈਜੂਏਟ ਸਿਵਲ ਇੰਜੀਨੀਅਰਿੰਗ ਹੋਣਾ ਚਾਹੀਦਾ ਤੇ ਦੋ ਸਾਲ ਦਾ ਐਕਸਪੀਰੀਅੰਸ ਵਾਲੇ ਕੈਂਡੀਡੇਟਸ ਨੂੰ ਪ੍ਰਾਇਓਰਟੀ ਦਿੱਤੀ ਜਾਊਗੀ ਤੇ ਜਾਂ ਫਿਰ ਕੈਂਡੀਡੇਟ ਕੋਲੇ ਡਿਪਲੋਮਾ ਸਿਵਲ ਇੰਜੀਨੀਅਰ ਤੇ ਪੰਜ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ। ਉਸ ਤੋਂ ਬਾਅਦ ਵੈਕੈਂਸੀ ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ ਦੀ ਵੀ ਹੈ, ਏਜ ਲਿਮਟ ਸੇਮ ਤੇ ਗ੍ਰੈਜੂਏਟ ਇੰਜ ਇਲੈਕਟ੍ਰਿਕ ਇੰਜੀਨੀਅਰ ਦੇ ਵਿੱਚ ਹੋਣਾ ਚਾਹੀਦਾ, ਦੋ ਸਾਲ ਦਾ ਰਿਪੇਅਰ ਤੇ ਮੇਨਟੇਨੈਂਸ ਐਕਸਪੀਰੀਅੰਸ ਤੁਹਾਡੇ ਕੋਲੇ ਹੋਣਾ ਚਾਹੀਦਾ। ਉਸ ਤੋਂ ਬਾਅਦ junior engineer A C and refrigeration ਦੇ ਵਿੱਚ ਏਜ ਲਿਮਟ ਤੀਹ ਸਾਲ ਦੀ ਇਲੈਕਟ੍ਰਿਕ ਜਾਂ ਮਕੈਨੀਕਲ ਇੰਜੀਨੀਅਰਿੰਗ ਵਿੱਚ ਤੁਹਾਡੇ ਕੋਲੇ ਗ੍ਰੈਜੂਏਟ ਹੋਣੀ ਚਾਹੀਦੀ ਹੈ।
Technical assistant E N T ਵਿੱਚ ਅਠਾਰਾਂ ਤੋਂ ਤੀਹ ਸਾਲ ਵਾਲੇ ਕੈਂਡੀਡੇਟਸ ਅਪਲਾਈ ਕਰ ਸਕਦੇ ਆ। B S C speech and hearing ਤੁਹਾਡੇ ਕੋਲੇ ਹੋਣੀ ਚਾਹੀਦੀ ਹੈ ਤੇ ਰਜਿਸਟਰਡ ਹੋਣੇ ਚਾਹੀਦੇ ਹੋ ਰੀਹੈਬਿਲਿਟੇਸ਼ਨ ਕਾਉਂਸਲ ਆਫ ਇੰਡੀਆ ਦੇ ਨਾਲ। Operation theatre assistant AIIMS Bathinda ਦੀ ਵੈਕੈਂਸੀ, ਅਠਾਰਾਂ ਤੋਂ ਤੀਹ ਸਾਲ ਦੀ ਏਜ ਲਿਮਟ ਰਹਿਣ ਵਾਲੀ ਹੈ। ਕੈਂਡੀਡੇਟ ਕੋਲੇ ਜਾਂ ਤਾਂ ਬੀਐਸਸੀ ਹੋਣੀ ਚਾਹੀਦੀ ਹੈ ਜਾਂ ਫਿਰ ਪਲੱਸ ਟੂ ਸਾਇੰਸ ਨਾਲ ਤੇ ਪੰਜ ਸਾਲ ਦਾ ਐਕਸਪੀਰੀਅੰਸ ਓਟੀ ਦੇ ਵਿੱਚ ਜਾਂ ਆਈਸੀਯੂ ਜਾਂ ਸੀਐਸਐਸਡੀ ਜਾਂ ਮੈਨੀਫੋਲਡ ਰੂਮ ਦਾ ਹੋਣਾ ਚਾਹੀਦਾ। ਤੇ ਪ੍ਰੈਫਰੈਂਸ ਕੈਂਡੀਡੇਟਸ ਨੂੰ ਉਹਨਾਂ ਨੂੰ ਦਿੱਤੀ ਜਾਊਗੀ ਜਿਨ੍ਹਾਂ ਕੋਲੇ ਡਿਪਲੋਮਾ ਕੋਰਸ ਓਟੀ ਟੈਕਨੀਕਸ ਦਾ ਹਸਪੀਟਲ ਜਾਂ ਇੰਸਟੀਚਿਊਟ ਦੇ ਵਿੱਚ ਹੋਣਾ ਚਾਹੀਦਾ ਤੇ ਪੰਜ ਸੌ ਬੈੱਡ ਹਸਪੀਟਲ ਦਾ ਵਰਕ ਐਕਸਪੀਰੀਅੰਸ ਹੋਣਾ ਚਾਹੀਦਾ। ਉਸ ਤੋਂ ਬਾਅਦ ਹੈ ਜੀ ਫਾਰਮਾਸਿਸਟ ਦੀ ਵੈਕੈਂਸੀ, ਅਠਾਰਾਂ ਤੋਂ ਇੱਕੀ ਤੋਂ ਸਤਾਈ ਸਾਲ ਵਾਲੇ ਕੈਂਡੀਡੇਟਸ ਅਪਲਾਈ ਕਰ ਸਕਦੇ ਆ। ਡਿਪਲੋਮਾ ਫਾਰਮੇਸੀ ਦੇ ਵਿੱਚ ਹੋਣਾ ਚਾਹੀਦਾ ਤੇ ਰਜਿਸਟਰਡ ਫਾਰਮਾਸਿਸਟ ਦੇ ਤੌਰ ਤੇ ਤੁਸੀਂ ਹੋਣੇ ਚਾਹੀਦੇ ਹੋ। ਮੋਰਚਰੀ ਅਟੈਂਡੈਂਟ ਦੀ ਬਠਿੰਡਾ ਦੀ ਵੈਕੈਂਸੀ, ਅਠਾਰਾਂ ਤੋਂ ਤੀਹ ਸਾਲ ਵਾਲੇ ਕੈਂਡੀਡੇਟ ਅਪਲਾਈ ਕਰ ਸਕਦੇ ਆ। ਮੈਟ੍ਰਿਕ ਤੁਸੀਂ ਪਾਸ ਹੋਣੇ ਚਾਹੀਦੇ ਹੋ ਤੇ ਐਕਸਪੀਰੀਅੰਸ ਮੋਰਚਰੀ ਵਾਲੇ ਨੂੰ ਪ੍ਰਾਇਓਰਟੀ ਦਿੱਤੀ ਜਾਊਗੀ। ਉਸ ਤੋਂ ਬਾਅਦ ਹੈ ਜੀ ਮਲਟੀ ਟਾਸਕ ਸਟਾਫ ਬਠਿੰਡਾ ਦੀਆਂ, ਅਠਾਰਾਂ ਤੋਂ ਤੀਹ ਸਾਲ ਦੀ ਏਜ ਲਿਮਟ, ਮੈਟ੍ਰਿਕ ਪਾਸ ਤੇ ਹਸਪੀਟਲ ਸਰਵਿਸ ਜੋ ਕਿ ਤੁਹਾਡੇ ਕੋਲੇ ਸਰਟੀਫਿਕੇਟ ਕੋਰਸ ਹੋਣਾ ਚਾਹੀਦਾ, ਸੈਂਟ ਜੌਨਸ ਐਂਬੂਲੈਂਸ ਦੇ ਵੱਲੋਂ ਜਾਰੀ ਕੀਤਾ ਗਿਆ ਹੋਇਆ ਸਰਟੀਫਿਕੇਟ ਹੋਣਾ ਚਾਹੀਦਾ ਤੁਹਾਡੇ ਕੋਲੇ। ਜੂਨੀਅਰ ਮੈਡੀਕਲ ਲੈਬ ਟੈਕਨੋਲੋਜਿਸਟ ਦੀ ਵੈਕੈਂਸੀ ਹੈ ਏਮਸ ਬਠਿੰਡਾ ਦੀ, ਅਠਾਰਾਂ ਤੋਂ ਸਤਾਈ ਸਾਲ ਵਾਲੇ ਕੈਂਡੀਡੇਟ ਅਪਲਾਈ ਕਰ ਸਕਦੇ ਆ। ਪਲੱਸ ਟੂ ਸਾਇੰਸ ਨਾਲ ਹੋਣੀ ਚਾਹੀਦੀ ਹੈ, ਫਿਜ਼ਿਕਸ, ਕੈਮਿਸਟਰੀ ਐਂਡ ਬਾਇਓਲੋਜੀ ਦੇ ਨਾਲ, ਤੇ ਦੋ ਸਾਲ ਦਾ ਰੈਗੂਲਰ ਡਿਪਲੋਮਾ ਤੁਹਾਡੇ ਕੋਲੇ ਐਮ ਐਲ ਟੀ ਦਾ ਹੋਣਾ ਚਾਹੀਦਾ ਤੇ ਸੌ ਬੈੱਡ ਹਸਪੀਟਲ ਦਾ ਐਕਸਪੀਰੀਅੰਸ ਲੈਬੋਰਟਰੀ ਦਾ ਹੋਣਾ ਚਾਹੀਦਾ ਤੁਹਾਡੇ ਕੋਲੇ, ਜਾਂ ਫਿਰ ਕੈਂਡੀਡੇਟਸ ਪਲੱਸ ਟੂ ਸਾਇੰਸ ਦੇ ਨਾਲ ਹੋਣਾ ਚਾਹੀਦਾ ਤੇ ਬੀਐਸਸੀ ਐਮਐਲਟੀ ਵਾਲੇ ਕੈਂਡੀਡੇਟਸ ਅਪਲਾਈ ਕਰ ਸਕਦੇ ਆ। ਉਸ ਤੋਂ ਬਾਅਦ ਹੈ ਜੀ ਸੀਨੀਅਰ ਟੈਕਨੀਸ਼ੀਅਨ ਲੈਬੋਰਟਰੀ ਦਾ ਵੈਕੈਂਸੀ ਆ, ਚਾਲੀ ਸਾਲ ਤੱਕ ਵਾਲੇ ਕੈਂਡੀਡੇਟਸ ਅਪਲਾਈ ਕਰ ਸਕਦੇ। ਬੀਐਸਸੀ ਐਮਐਲਟੀ ਕੈਂਡੀਡੇਟ ਹੋਣਾ ਚਾਹੀਦਾ ਤੇ ਦਸ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਕੈਂਡੀਡੇਟ ਕੋਲੇ, ਉਹ ਇਸ ਵਿੱਚ ਅਪਲਾਈ ਕਰ ਸਕਦੇ ਆ। ਉਸ ਤੋਂ ਬਾਅਦ ਹੈ ਜੀ ਟੈਕਨੀਸ਼ੀਅਨ ਲੈਬੋਰਟਰੀ ਦੀ ਵੈਕੈਂਸੀ, ਤੀਹ ਸਾਲ ਤੱਕ ਦੀ age limit, bachelor degree M L T ਦੇ ਨਾਲ ਤੁਹਾਡੇ ਕੋਲੇ ਹੋਣੀ ਚਾਹੀਦੀ ਹੈ ਤੇ ਨਾਲ ਸੌ ਬੈੱਡ ਹਸਪੀਟਲ ਦਾ ਐਕਸਪੀਰੀਅੰਸ ਦੋ ਸਾਲ ਦਾ ਹੋਣਾ ਚਾਹੀਦਾ। ਟੈਕਨੀਸ਼ੀਅਨ ਰੇਡੀਓਥੈਰੇਪੀ ਦੀ ਇੱਕੀ ਤੋਂ ਤੀਹ ਸਾਲ ਵਾਲੇ ਕੈਂਡੀਡੇਟਸ, ਬੀਐਸਸੀ ਆਨਰੀ ਤੇ ਤਿੰਨ ਸਾਲ ਦਾ ਕੋਰਸ ਹੋਣਾ ਚਾਹੀਦਾ ਰੇਡੀਓਥੈਰੇਪੀ ਦੇ ਵਿੱਚ ਜਾਂ ਫਿਰ ਡਿਪਲੋਮਾ ਰੇਡੀਓਥੈਰੇਪੀ ਦੇ ਵਿੱਚ ਦੋ ਸਾਲ ਦੇ ਐਕਸਪੀਰੀਅੰਸ ਨਾਲ।
ਟੈਕਨੀਸ਼ੀਅਨ ਰੇਡੀਓਲੋਜੀ ਦੇ ਵਿੱਚ ਇੱਕੀ ਤੋਂ ਪੈਂਤੀ ਸਾਲ ਵਾਲੇ ਕੈਂਡੀਡੇਟਸ, ਬੀਐਸਸੀ ਤਿੰਨ ਸਾਲ ਦਾ ਰੇਡੀਓਗ੍ਰਾਫੀ ਦਾ ਤੁਹਾਡੇ ਕੋਲੇ ਕੋਰਸ ਜਾਂ ਫਿਰ ਡਿਪਲੋਮਾ ਰੇਡੀਓਗ੍ਰਾਫੀ ਦਾ ਤੇ ਦੋ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ। ਫਾਰਮਾਸਿਸਟ ਦੀ ਵੈਕੈਂਸੀ ਹੈ ਜੀ, ਅਠਾਰਾਂ ਤੋਂ ਤੀਹ ਸਾਲ ਵਾਲੇ ਕੈਂਡੀਡੇਟਸ ਅਪਲਾਈ ਕਰ ਸਕਦੇ ਆ। ਬੀਐਸਸੀ ਡਿਗਰੀ ਤੁਹਾਡੇ ਕੋਲੇ ਹੋਣੀ ਚਾਹੀਦੀ ਹੈ ਤੇ ਸਰਟੀਫਿਕੇਟ ਪਰਫਿਊਸ਼ਨ ਟੈਕਨੋਲੋਜੀ ਦਾ ਹੋਣਾ ਚਾਹੀਦਾ ਤੁਹਾਡੇ ਕੋਲੇ। ਕਾਰਡੀਓਵੈਸਕੂਲਰ ਸਰਜਨ ਆਫ ਇੰਡੀਆ ਵੱਲੋਂ ਜਾਰੀ ਕੀਤਾ ਟ੍ਰੇਨਿੰਗ ਸਰਟੀਫਿਕੇਟ ਇੱਕ ਸਾਲ ਦੇ ਐਕਸਪੀਰੀਅੰਸ ਨਾਲ ਹੋਣਾ ਚਾਹੀਦਾ। ਉਸ ਤੋਂ ਬਾਅਦ ਹੈ ਜੀ ਮੈਡੀਕਲ ਸੋਸ਼ਲ ਸਰਵਿਸ ਅਫਸਰ ਗ੍ਰੇਡ ਬਠਿੰਡਾ ਦੀਆਂ ਵੈਕੈਂਸੀਆਂ, ਪੈਂਤੀ ਸਾਲ ਵਾਲ ਦੀ age limit, master degree social work ਦੇ ਵਿੱਚ, ਐਕਸਪੀਰੀਅੰਸ ਵੈਲਫੇਅਰ ਤੇ ਹੈਲਥ ਏਜੰਸੀ ਦੇ ਵਿੱਚ ਤੁਹਾਡੇ ਕੋਲੇ ਹੋਣਾ ਚਾਹੀਦਾ। ਉਸ ਤੋਂ ਬਾਅਦ ਜੂਨੀਅਰ ਵਾਰਡਨ ਹਾਊਸਕੀਪਰ ਦੀਆਂ ਵੈਕੈਂਸੀਆਂ, ਤੀਹ ਤੋਂ ਪੰਤਾਲੀ ਸਾਲ ਵਾਲੇ ਕੈਂਡੀਡੇਟਸ, ਗ੍ਰੈਜੂਏਟ ਤੁਹਾਡੇ ਕੋਲੇ ਹੋਣੀ ਚਾਹੀਦੀ ਹੈ ਤੇ ਦੋ ਸਾਲ ਦਾ ਜੂਨੀਅਰ ਵਾਰਡਨ ਦਾ ਐਕਸਪੀਰੀਅੰਸ ਕਿਸੇ ਵੀ ਕਾਲਜ ਦਾ ਹੋਣਾ ਚਾਹੀਦਾ। ਪਰਸਨਲ ਅਸਿਸਟੈਂਟ ਬਠਿੰਡਾ ਦੀ ਵੈਕੈਂਸੀ, ਅਠਾਰਾਂ ਤੋਂ ਤੀਹ ਸਾਲ ਦੀ ਏਜ ਲਿਮਟ, ਡਿਗਰੀ ਤੁਹਾਡੇ ਕੋਲੇ ਹੋਣੀ ਚਾਹੀਦੀ ਹੈ। ਡਿਕਟੇਸ਼ਨ ਸੌ ਵਰਡ ਸੌ ਦਸ ਮਿੰਟ ਦੀ ਹੋਊਗੀ ਤੇ ਸੌ ਵਰਡ ਪਰ ਮਿੰਟ ਦੀ ਤੁਹਾਡੀ ਸਪੀਡ ਹੋਣੀ ਚਾਹੀਦੀ ਹੈ। ਟਰਾਂਸਕ੍ਰਿਪਸ਼ਨ ਚਾਲੀ ਮਿੰਟ ਇੰਗਲਿਸ਼ ਦੀ ਜਾਂ ਫਿਰ ਪਚਵੰਜਾ ਮਿੰਟ ਹਿੰਦੀ ਦੀ ਹੋਣੀ ਚਾਹੀਦੀ ਹੈ। ਡਿਪਲੋਮਾ ਸਰਟੀਫਿਕੇਟ ਜਿਨ੍ਹਾਂ ਕੋਲੇ ਸੈਕਰੇਟਰੀਅਲ ਪ੍ਰੈਕਟਿਸ ਦਾ ਹੈਗਾ, ਉਹਨਾਂ ਨੂੰ ਪ੍ਰਾਇਓਰਟੀ ਦਿੱਤੀ ਜਾਊਗੀ। ਉਸ ਤੋਂ ਬਾਅਦ ਹੈ ਜੀ ਸਟੈਨੋਗ੍ਰਾਫਰ ਦੀ ਵੈਕੈਂਸੀ, ਅਠਾਰਾਂ ਤੋਂ ਸਤਾਈ ਸਾਲ ਦੀ age limit, plus two pass candidates ਤੇ ਉਹਦੇ ਕੋਲੇ ਡਿਕਟੇਸ਼ਨ ਦਸ ਵਰਡ ਦਸ ਮਿੰਟ, ਅੱਸੀ ਵਰਡ ਪਰ ਮਿੰਟ ਦੀ ਸਪੀਡ ਤੇ ਟਰਾਂਸਕ੍ਰਿਪਸ਼ਨ ਪੰਜਾਹ ਮਿੰਟ ਇੰਗਲਿਸ਼ ਦੀ ਜਾਂ ਪੈਂਹਠ ਵਰਡ ਪੈਂਹਠ ਮਿੰਟ ਹਿੰਦੀ ਦੀ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਹੈ ਜੀ ਸੀਨੀਅਰ ਨਰਸਿੰਗ ਅਫਸਰ ਦੀ ਵੈਕੈਂਸੀ, ਇੱਕੀ ਤੋਂ ਪੈਂਤੀ ਸਾਲ ਦੀ ਏਜ ਲਿਮਟ, ਬੀਐਸਸੀ ਚਾਰ ਸਾਲ ਦਾ ਕੋਰਸ ਜਾਂ ਫਿਰ ਬੀਐਸਸੀ ਪੋਸਟ ਬੇਸਿਕ ਤੁਹਾਡੇ ਕੋਲੇ ਦੋ ਸਾਲ ਦਾ ਕੋਰਸ ਹੋਣਾ ਚਾਹੀਦਾ ਤੇ ਰਜਿਸਟਰਡ ਹੋਣੇ ਚਾਹੀਦੇ ਹੋ ਇੰਡੀਅਨ ਨਰਸਿੰਗ ਕਾਉਂਸਲ ਨਾਲ ਤੇ ਤਿੰਨ ਸਾਲ ਦਾ ਐਕਸਪੀਰੀਅੰਸ ਅਗਰ ਤੁ ਤੁਸੀਂ ਪੋਸਟ ਬੇਸਿਕ ਕੀਤੀ ਹੋਈ ਹੈ ਤਾਂ ਤੁਹਾਡੇ ਕੋਲੇ ਤਿੰਨ ਸਾਲ ਦਾ ਕੋ ਐਕਸਪੀਰੀਅੰਸ ਸੌ ਬੈੱਡ ਹਸਪੀਟਲ ਦਾ ਹੋਣਾ ਚਾਹੀਦਾ। ਉਸ ਤੋਂ ਬਾਅਦ ਹੈ ਜੀ ਵਰਕਸ਼ਾਪ ਟੈਕਨੀਸ਼ੀਅਨ ਗ੍ਰੇਡ ਦੀ ਵੈਕੈਂਸੀ ਹੈ, ਅਠਾਰਾਂ ਤੋਂ ਤੀਹ ਸਾਲ ਵਾਲੇ ਕੈਂਡੀਡੇਟਸ ਅਪਲਾਈ ਕਰ ਸਕਦੇ ਆ। ਡਿਪਲੋਮਾ ਘੱਟੋ ਘੱਟ ਦੋ ਸਾਲ ਦਾ ਹੋਣਾ ਚਾਹੀਦਾ ਆਰਥੋਟਿਕ ਇੰਜੀਨੀਅਰਿੰਗ ਦੇ ਵਿੱਚ ਤੇ ਰਜਿਸਟਰਡ ਹੋਣੇ ਚਾਹੀਦੇ ਹੋ ਆਰ ਸੀ ਆਈ ਨਾਲ ਜਾਂ ਫਿਰ ਮੈਟ੍ਰਿਕ ਪਾਸ ਤੁਸੀਂ ਹੋਣੇ ਚਾਹੀਦੇ ਹੋ ਤੇ I T I ਤੁਹਾਡੇ ਕੋਲੇ ਲੈਦਰ ਵਰਕ ਮੋਲਡਿੰਗ ਉਹਦਾ ਸਰਟੀਫਿਕੇਟ ਹੋਣਾ ਚਾਹੀਦਾ ਜਾਂ ਫਿਰ I T I ਦਾ ਤੁਹਾਡੇ ਕੋਲ ਸਰਟੀਫਿਕੇਟ ਅਪੋਲਸਟਰੀ ਦਾ ਜਾਂ ਵੈਲਡਿੰਗ ਦਾ ਜਾਂ ਟਰਨਿੰਗ ਦਾ ਅਤੇ ਦੋ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ।
ਮੈਡੀਕਲ ਰਿਕਾਰਡ ਟੈਕਨੀਸ਼ੀਅਨ ਦੀ ਵੈਕੈਂਸੀ ਅਠਾਰਾਂ ਤੋਂ ਤੀਹ ਸਾਲ ਤੇ ਬੀਐਸਸੀ ਮੈਡੀਕਲ ਰਿਕਾਰਡ ਨਾਲ ਹੋਣੀ ਚਾਹੀਦੀ ਹੈ ਜਾਂ ਫਿਰ ਪਲੱਸ ਟੂ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਤੇ ਨਾਲ ਐਕਸਪੀਰੀਅੰਸ ਤੁਹਾਡੇ ਕੋਲੇ ਘੱਟੋ ਘੱਟ ਟਰਾਂਸਲੇਸ਼ਨ ਹਿੰਦੀ ਟੂ ਇੰਗਲਿਸ਼ ਦਾ ਆਉਣਾ ਚਾਹੀਦਾ। ਨਿਊਕਲੀਅਰ ਮੈਡੀਸਨ ਟੈਕਨੋਲੋਜੀ ਦੀ ਵੈਕੈਂਸੀ ਅਠਾਰਾਂ ਤੋਂ ਤੀਹ ਸਾਲ ਵਾਲੇ ਕੈਂਡੀਡੇਟਸ ਬੀਐਸਸੀ ਲਾਈਫ ਸਾਇੰਸ ਤੇ ਅਦਰ ਸਾਇੰਸ ਨਾਲ ਤੇ ਇੱਕ ਸਾਲ ਦਾ diploma medical radiation and isotope techniques ਦੇ ਵਿੱਚ ਤੁਹਾਡੇ ਕੋਲੇ ਹੋਣਾ ਚਾਹੀਦਾ। ਆਪਟੋਮੈਟਰਿਸਟ ਦੀ ਵੈਕੈਂਸੀ ਹੈ ਜੀ ਇੱਕੀ ਤੋਂ ਪੈਂਤੀ ਸਾਲ ਦੀ age limit, B S C ophthalmic techniques ਦੇ ਵਿੱਚ ਤੇ ਪੰਜ ਸਾਲ ਦਾ ਐਕਸਪੀਰੀਅੰਸ ਨਾਲ ਤੁਹਾਡੇ ਕੋਲੇ ਹੋਣਾ ਚਾਹੀਦਾ, ਉਹ ਕੈਂਡੀਡੇਟਸ ਅਪਲਾਈ ਕਰ ਸਕਦੇ ਆ। ਇਹ ਸੀਗੀਆਂ ਆਪਣੀ ਅੱਜ ਦੀ ਬਠਿੰਡਾ ਦੀ ਜੌਬ ਅਪਡੇਟ, ਜੋ ਕਿ ਏਮਸ ਬਠਿੰਡਾ ਦੀਆਂ ਹੈਗੀਆਂ। ਸੀਆਰਈ ਐਗਜ਼ਾਮ ਹੈ, ਤੁਸੀਂ ਬਠਿੰਡਾ ਤੋਂ ਇਲਾਵਾ ਹੋਰ ਜਗ੍ਹਾ ਤੇ ਵੀ ਤੁਸੀਂ ਭਰ ਸਕਦੇ ਹੋ। ਇਹ ਸਿਰਫ ਮੈਂ ਤੁਹਾਨੂੰ ਬਠ ਪੰਜਾਬ ਦੀ ਜੋ ਬਠਿੰਡਾ ਦੇ ਵਿੱਚ ਏਮਸ ਆ, ਉਸ ਦੀ ਬਾਰੇ ਵੈਕੈਂਸੀਆਂ ਦੀ ਇਸ ਵਿੱਚ ਗੱਲ ਕੀਤੀ ਹੈ। ਇਸ ਦਾ ਟੋਟਲ ਨੋਟੀਫਿਕੇਸ਼ਨ ਤੁਸੀਂ ਏਮਸ ਦੀ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਹੋ। ਇਹ ਸੀਗੀ ਆਪਣੀ ਅੱਜ ਦੀ ਜੌਬ ਅਪਡੇਟ। ਵੀਡੀਓ ਵਧੀਆ ਲੱਗੀ ਹੋ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।